ਹੁਣ ਸਮਾਂ ਹੋਇਆ ਸਭ ਸੈ ਉੱਪਰ ਗੁਰ ਸ਼ਬਦ ਵਿਚਾਰ, ਹੋਰ ਕਥਨੀ ਬਦੂ ਨ ਸਗਲੀ ਛਾਰ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਸਾਰੀ ਸੰਗਤ ਸਤਿਗੁਰਾਂ ਦੇ ਚਰਨਾਂ ਵਿੱਚ ਲਵਾਈਏ ਹਾਜ਼ਰੀ। ਰਸਨਾ ਕਰੋ ਪਵਿੱਤਰ, ਸਾਰੀ ਸੰਗਤ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸੋ ਲੜੀਵਾਰ ਚੱਲ ਰਹੀ ਵਿਚਾਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਸ਼ਹੀਦੀ ਦਿਹਾੜੇ ਸ਼ਤਾਬਦੀ ਨੂੰ ਸਮਰਪਿਤ ਉਹਨਾਂ ਦੇ ਅੰਮ੍ਰਿਤਮਈ ਵਚਨ 57 ਸ਼ਲੋਕ, ਜਿਹਨੂੰ ਆਪਾਂ ਭੋਗ ਵਾਲੇ ਸ਼ਲੋਕ ਕਹਿੰਦੇ ਹਾਂ, ਸਤਿਗੁਰਾਂ ਵੱਲੋਂ ਬਖਸ਼ੀ ਮਤ ਬੁੱਧੀ ਅਨੁਸਾਰ ਆਪਾਂ ਰਲ ਮਿਲ ਕੇ ਵਿਚਾਰ ਕਰਦੇ ਹਾਂ। ਅੱਜ ਇਸ 33ਵੇਂ ਸ਼ਲੋਕ ਦੇ ਵਿੱਚ ਸਤਿਗੁਰੂ ਜੀ ਸਾਨੂੰ ਕੀ ਸਮਝਾਉਣਾ ਕਰਦੇ ਨੇ, ਕੀ ਉਪਦੇਸ਼ ਕਰਦੇ ਨੇ, ਆਓ ਪਹਿਲਾਂ ਇਸ ਸ਼ਲੋਕ ਨੂੰ ਆਪਾਂ ਪੜ੍ਹ ਲਈਏ। ਸਤਿਗੁਰ ਕਹਿੰਦੇ, ਜਨਮ ਜਨਮ ਭਰਮਤ ਫਿਰਿਓ, ਮਿਟਿਓ ਨਾ ਜਮ ਕੋ ਤਰਾਸ। ਕਹੋ ਨਾਨਕ ਹਰ ਭਜ ਮਨਾ, ਨਿਰਭੈ ਪਾਵਹਿ ਵਾਸ। ਸਤਿਗੁਰ ਕਹਿੰਦੇ ਜਨਮ ਜਨਮ ਭਰਮਤ ਫਿਰਿਓ, ਇਸ ਮਨੁੱਖ ਨੂੰ ਭਟਕਦੇ ਨੂੰ ਕਈ ਜਨਮ ਹੋ ਚੁੱਕੇ ਨੇ। ਜਨਮ ਜਨਮ, ਜਨਮ ਤੇ ਜਨਮ, ਅੱਗੇ ਦੀ ਅੱਗੇ ਫੇਰ ਜਨਮ ਹੋ ਗਿਆ, ਫੇਰ ਮਰ ਗਿਆ, ਫੇਰ ਜਨਮ ਹੋ ਗਿਆ। ਇਸ ਤਰ੍ਹਾਂ ਭਟਕਦੇ ਨੂੰ ਸਤਿਗੁਰ ਕਹਿੰਦੇ ਪਤਾ ਨਹੀਂ ਕਿੰਨੇ ਜਨਮ ਹੈ ਜਿਹੜੇ ਇਹਨੂੰ ਲੱਗ ਚੁੱਕੇ ਨੇ। ਜਨਮ ਜਨਮ ਭਰਮਤ ਫਿਰਿਓ, ਭਾਵ ਜੂਨਾਂ ਦੇ ਵਿੱਚ ਭਟਕਦੇ ਨੂੰ ਜਨਮ ਲੈ ਲਿਆ, ਫੇਰ ਮਰ ਗਿਆ, ਫੇਰ ਜਨਮ ਲੈ ਲਿਆ, ਫੇਰ ਮਰ ਗਿਆ। ਇਸ ਤਰ੍ਹਾਂ ਜੂਨਾਂ ਵਿੱਚ ਭਟਕਦੇ ਨੂੰ ਪਤਾ ਨਹੀਂ ਕਿੰਨਾ ਸਮਾਂ ਲੰਘ ਗਿਆ। ਮਿਟਿਓ ਨਾ ਜਮ ਕੋ ਤਰਾਸ। ਜਮ ਕੋ ਤਰਾਸ ਦਾ ਭਾਵ ਹੁੰਦਾ ਹੈ ਜਮ ਦਾ ਡਰ, ਮੌਤ ਦਾ ਡਰ। ਦੂਜੀ ਗੱਲ ਵੀ ਇਹਦੇ ਅੰਦਰੋਂ ਮੌਤ ਦਾ ਡਰ ਨਹੀਂ ਮਿਟਿਆ, ਮੌਤ ਦਾ ਭੈ ਇਹਦੇ ਅੰਦਰ ਹੈ। ਇੱਕ ਛੋਟੀ ਜਿਹੀ ਕੀੜੀ ਵੀ ਤੁਰੀ ਫਿਰਦੀ ਹੋਵੇ ਨਾ, ਜਿਹਨੂੰ ਆਪਾਂ ਮਾਰਨ ਦੀ ਕੋਸ਼ਿਸ਼ ਕਰੀਏ, ਉਹ ਵੀ ਭੱਜਦੀ ਹੈ, ਉਹਨੂੰ ਵੀ ਮੌਤ ਦਾ ਡਰ ਹੈ। ਪਰ ਹਰੇਕ ਜਨਮ ਦੇ ਵਿੱਚ ਹਰੇਕ ਜਾਨਵਰ, ਪਸ਼ੂ, ਪੰਛੀ, ਹਰੇਕ ਨੂੰ ਡਰ ਹੈ ਭਾਈ। ਭਾਵੇਂ ਠੀਕ ਹੈ ਉਹ ਭੋਗ ਜੂਨੀ ਦੇ ਵਿੱਚ ਪਿਆ ਹੋਇਆ ਹੈ, ਪਰ ਮੌਤ ਦਾ ਡਰ ਤਾਂ ਉਹਦੇ ਤੇ ਵੀ ਹੈ। ਉਹ ਕੌਣ ਹੈ? ਉਹ ਆਤਮਾ ਤਾਂ ਆਪਣੇ ਆਪਣੇ ਵਿੱਚ ਹੀ ਬਦਲਾਅ ਹੋਇਆ ਹੋਇਆ ਨਾ।
ਜਦੋਂ ਗੁਰੂ ਦੀ ਗੱਲ, ਉਸ ਪਰਮੇਸ਼ਰ ਦੀ ਗੱਲ ਬੰਦੇ ਨੇ ਨਾ ਸੁਣੀ, ਨਾ ਗੁਰੂ ਦੇ ਆਖੇ ਲੱਗਿਆ, ਤੇ ਆ ਤਿੰਨੇ ਆਪਾਂ ਸ਼ਲੋਕ ਰੋਜ਼ਾਨਾ ਪੜ੍ਹਦੇ ਹਾਂ, ਸਤਿਗੁਰਾਂ ਨੇ ਇੱਕੋ ਹੀ ਗੱਲ ਤੇ ਜ਼ੋਰ ਦਿੱਤਾ ਹੋਇਆ, ਕਹੋ ਨਾਨਕ ਭਜ ਹਰ ਮਨਾ, ਕਹੋ ਨਾਨਕ ਸੁਨ ਰੇ ਮਨਾ। ਹਨਾ, ਮਨ ਨੂੰ ਸੰਬੋਧਨ ਕਰਕੇ ਵੀ ਮੇਰਿਆ ਮਨਾ ਸਿਮਰਨ ਕਰਿਆ ਕਰ, ਭਜਨ ਕਰਿਆ ਕਰ, ਉਸ ਪਰਮਾਤਮਾ ਨੂੰ ਧਿਆਇਆ ਕਰ। ਹਰੇਕ ਸ਼ਲੋਕ ਦੇ ਵਿੱਚ ਮਨ ਨੂੰ ਸੰਬੋਧਨ ਹੈ ਤੇ ਸਾਨੂੰ ਦੱਸਿਆ ਗਿਆ ਵੀ ਇਹਨੂੰ ਪ੍ਰੈਕਟੀਕਲੀ ਆਪਣੇ ਜੀਵਨ ਦੇ ਵਿੱਚ ਧਾਰਨ ਕਰ। ਨਾਮ ਹੀ ਜਪਣਾ, ਆਪਾਂ ਕਹਿੰਦੇ ਰੋਜ਼ ਹੀ ਸਿਮਰਨ ਦੀ ਗੱਲ ਆ ਭਾਈ, ਰੋਜ਼ ਹੀ ਸਿਮਰਨ ਕਰਨਾ ਫਿਰ, ਕਿਉਂਕਿ ਗੁਰੂ ਘਰ ਤਾਂ ਪਰ ਇੱਕੋ ਹੀ ਗੱਲ ਹੈ ਨਾ, ਨਾਨਕ ਕਹੇ ਘਰ ਏਕੋ ਨਾਮ। ਇੱਥੇ ਤਾਂ ਇੱਕ ਨਾਮ ਦੀ ਗੱਲ ਹੀ ਚੱਲਣੀ ਹੈ। ਤੇ ਫਿਰ ਜਿਨ੍ਹਾਂ ਨੇ ਨਾਮ ਧਿਆਇਆ, ਫਿਰ ਗੱਲ ਧਿਆਉਣ ਦੀ ਹੈ ਨਾ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ।
ਘਾਲ।
ਜਿਨ੍ਹਾਂ ਨੇ ਉਸ ਸਿਮਰਨ ਕਰਨ ਵਾਲੇ ਦੀ ਸੰਗਤ ਕੀਤੀ, ਉਸ ਨਾਮ ਨੂੰ ਧਿਆਉਣ ਵਾਲੇ ਦੀ, ਉਸ ਰੱਬ ਦੀ ਇਬਾਦਤ ਕਰਨ ਵਾਲੇ ਦੀ ਸੰਗਤ ਕੀਤੀ, ਉਹ ਵੀ ਤਰ ਗਏ। ਜਿਨ੍ਹਾਂ ਨੇ ਨਾਮ ਨੂੰ ਧਿਆਇਆ, ਉਹ ਪਰਮੇਸ਼ਰ ਨੂੰ ਧਿਆਇਆ, ਉਹ ਤਾਂ ਤਰ ਹੀ ਗਏ, ਤੇ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਉਹ ਵੀ ਤਰ ਗਏ। ਨਾਨਕ ਤੇ ਮੁਖ ਉਜਲੇ, ਉਹ ਮੁਖ ਜਿਹੜੇ ਜਿਨ੍ਹਾਂ ਨੇ ਉਸ ਨਾਮ ਜਪਣ ਵਾਲੇ ਦੀ ਸੰਗਤ ਕੀਤੀ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਉਹ ਤੇ ਹੋਰ ਕੇਤੀ ਛੁੱਟੀ ਨਾਲ ਵੀ ਆਉਂਦਾ, ਕਿਉਂਕਿ ਦੋ ਸ਼ਲੋਕ ਆਉਂਦੇ ਨੇ ਬਾਣੀ ਵਿੱਚ, ਗੁਰੂ ਅੰਗਦ ਸਾਹਿਬ ਜੀ ਦਾ ਵੀ ਆਉਂਦਾ ਸ਼ਲੋਕ। ਸੋ ਕਹਿਣ ਦਾ ਭਾਵ ਕਿ ਇਹ ਸਿਮਰਨ ਕਰਨ ਵਾਸਤੇ ਇੱਥੇ ਗੱਲ ਨਾਮ ਦੀ ਚੱਲੇਗੀ, ਜਦੋਂ ਵੀ ਚੱਲੇਗੀ ਤੇ ਨਾਮ ਦੀ ਗੱਲ ਹੀ ਚੱਲਣੀ ਚਾਹੀਦੀ ਹੈ। ਸੋ ਸਤਿਗੁਰ ਕਹਿੰਦੇ ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ।
ਤਰਾਸ।
ਕਿੰਨੀਆਂ ਜੂਨਾਂ ਦੇ ਵਿੱਚ ਭਟਕਦੇ ਭਟਕਦੇ ਨੂੰ ਕਈ ਜਨਮ ਲੈ ਲਏ, ਕਈ ਜਨਮ ਦੇ ਪੜ੍ਹਦੇ ਆ ਨਾ ਆਪਾਂ ਪਾਤਸ਼ਾਹ ਜੀ ਦਾ ਸ਼ਲੋਕ, ਕਈ ਜਨਮ ਭਏ ਕੀਟ ਪਤੰਗਾ।
ਕੀਟ ਪਤੰਗਾ।
ਹੁਣ ਧਿਆਨ ਰੱਖਿਓ ਸ਼ੁਰੂਆਤ ਕਿੱਥੋਂ ਹੋ ਗਈ। ਆ ਭਟਕਦੇ ਦੀ ਦੇਖੋ ਕਿੱਥੇ ਕਿੱਥੇ ਭਟਕੇ ਆਪਾਂ। ਆ ਮਨੁੱਖਾ ਜਨਮ ਆ ਇਹਨਾਂ ਜੂਨਾਂ ਵਿੱਚੋਂ ਨਿਕਲ ਕੇ ਆਇਆ ਤਾਂ ਹੀ ਮਿਲਿਆ। ਇਹ ਤਰਸ ਕਰ ਲਿਆ ਪਰਮਾਤਮਾ ਨੇ, ਆ ਚਾਂਸ ਦੇ ਦਿੱਤਾ ਇੱਕ ਸਾਨੂੰ, ਇਹ ਮਨੁੱਖਾ ਦੇਹ ਹੀ ਦੇ ਦਿੱਤੀ, ਪਰ ਲੰਘ ਕੇ ਤਾਂ ਉਹਨਾਂ ਚੋਂ ਹੀ ਆਇਆ ਨਾ। ਕਈ ਜਨਮ ਭਏ ਕੀਟ ਪਤੰਗਾ, ਕੀੜੇ ਪਤੰਗੇ ਬਣੇ ਅਸੀਂ, ਸਿੱਧੇ ਨਹੀਂ ਆ ਗਏ ਸੀ ਮਨੁੱਖ ਬਣ ਗਏ।
ਕੀਟ ਪਤੰਗਾ।
ਵਿਕਾਸ ਹੈ ਇਹ। ਠੀਕ ਹੈ, ਕੋਈ ਕਿਵੇਂ ਮੰਨਦਾ, ਕੋਈ ਆਵਾਗਮਨ ਨੂੰ ਨਹੀਂ ਮੰਨਦਾ, ਕੋਈ ਮੰਨਦਾ, ਕੋਈ ਪੂਰਬ ਜਨਮ ਨੂੰ ਮੰਨਦਾ, ਕੋਈ ਮੰਨਦਾ ਨਹੀਂ, ਕੋਈ ਡਾਰਵਿਨ ਦੀ ਥਿਉਰੀ ਨੂੰ ਮੰਨਦਾ ਵੀ ਵਿਕਾਸ ਹੋਇਆ ਐਂ ਕਰਕੇ ਐਂ ਕਰਕੇ ਮਨੁੱਖ ਬਣਿਆ। ਪਰ ਆਪਾਂ ਤਾਂ ਗੁਰੂ ਦੀ ਗੱਲ ਸੁਣਨੀ ਹੈ ਵੀ ਸਤਿਗੁਰੂ ਜੀ ਤੁਸੀਂ ਦੱਸੋ ਵੀ ਕਿਹੜੇ ਜਨਮਾਂ ਦੇ ਵਿੱਚ ਅਸੀਂ ਭਟਕ ਕੇ ਆਏ ਹਾਂ। ਜਨਮ ਜਨਮ ਭਰਮਤ ਫਿਰਿਓ, ਹੁਣ ਕਈ ਜਨਮ ਭਏ ਕੀਟ ਪਤੰਗਾ, ਇਹਨਾਂ ਦੇ ਅਰਥ ਆਪਾਂ ਸਾਰੇ ਕਈ ਵਾਰ ਕਰ ਚੁੱਕੇ ਹਾਂ ਕਿਉਂਕਿ ਸਮਾਂ ਆਪਣੇ ਕੋਲੇ ਘੱਟ ਹੈ। ਕਈ ਜਨਮ ਗਜ ਮੀਨ ਕੁਰੰਗਾ। ਗਜ ਹਾਥੀ ਨੂੰ ਕਹਿੰਦੇ ਨੇ, ਮੀਨ ਮੱਛੀ ਨੂੰ ਕਹਿੰਦੇ ਨੇ, ਕੁਰੰਗਾ ਹਿਰਨ ਨੂੰ ਕਹਿੰਦੇ ਹਨ। ਇਹਨਾਂ ਦੀ ਜੂਨੀ ਵਿੱਚ ਵੀ ਫਿਰ ਕੇ ਆਏ ਆਪਾਂ। ਹਿਰਨ ਵੀ ਬਣਿਆ, ਹਾਥੀ ਵੀ ਬਣਿਆ, ਮੱਛੀਆਂ ਵੀ ਬਣਿਆ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਸੱਪ ਵੀ ਬਣੇ ਕਈ ਤਰ੍ਹਾਂ ਦੇ ਜ਼ਹਿਰੀਲੇ, ਕਈਆਂ ਨੂੰ ਡੰਗਿਆ ਹੋਊਗਾ, ਪਤਾ ਨਹੀਂ ਕਿੰਨਿਆਂ ਨੂੰ ਡੰਗਿਆ ਹੋਊਗਾ, ਕਿੰਨਿਆਂ ਦਾ ਨੁਕਸਾਨ ਕੀਤਾ ਹੋਊ। ਪੰਛੀ ਵੀ ਬਣੇ, ਕਿਤੇ ਕਿਸੇ ਦਰਖਤ ਤੇ ਬੈਠੇ ਹੋਵਾਂਗੇ, ਕਿਤੇ ਕਿਸੇ ਫਲ ਵਾਲੇ ਤੇ, ਕਿਤੇ ਕਿਸੇ ਤੇ, ਕਿਤੇ ਕਿਤੇ ਬੈਠ ਗਏ, ਕਿਤੇ ਕਿਤੇ ਬਹਿ ਗਏ। ਪੰਛੀ ਵੀ ਕਿਹੜਾ ਇੱਕ ਤਰ੍ਹਾਂ ਦੇ ਨੇ, ਕਈ ਤਰ੍ਹਾਂ ਦੇ ਨੇ ਨਾ। ਇਹ ਅਨੇਕ ਜੂਨੀਆਂ ਐਵੇਂ ਨਹੀਂ ਬਣ ਗਈਆਂ, ਕੱਲਾ ਇੱਕ ਪੰਛੀ ਦੇਖ ਕੇ ਨਹੀਂ ਵੀ ਇਹਦੀਆਂ ਅੱਗੇ ਹੋਰ ਕੈਟਾਗਰੀਆਂ ਵੀ ਨੇ, ਹੋਰ ਕਿਸਮਾਂ ਵੀ ਨੇ ਪੰਛੀਆਂ ਦੀਆਂ, ਸੱਪਾਂ ਦੀਆਂ ਵੀ ਕਿਸਮਾਂ ਨੇ, ਧਿਆਨ ਰੱਖਿਓ। ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਧਿਆਨ ਰੱਖਿਓ ਵੀ ਹਾਥੀ ਉਹ ਵੀ ਬਣੇ, ਗਧੇ ਵੀ ਬਣੇ, ਹਨਾ। ਬ੍ਰਿਖਾਂ ਦੇ ਵਿੱਚ ਬਨਸਪਤੀ ਦੇਖੋ ਕਿੰਨੀ ਹੈ। ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਣ ਕੀ ਵਰੀਆ। ਆ ਵਾਰੀ ਹੈ ਜਿਹੜੀ ਮਨੁੱਖਾ ਜਨਮ ਮਿਲਿਆ, ਕਿੰਨੀਆਂ ਜੂਨਾਂ ਵਿੱਚੋਂ ਭਟਕਦਿਆਂ ਨੂੰ ਮਿਲਿਆ। ਜਨਮ ਜਨਮ ਭਰਮਤ ਫੇਰਿਓ, ਮਿਲ ਜਗਦੀਸ਼ ਮਿਲਣ ਕੀ ਵਰੀਆ, ਚਰੰਕਾਲ ਇਹ ਦੇਹ ਸੰਚਰੀਆ। ਬੜੇ ਚਿਰਾਂ ਤੋਂ ਕਿੰਨੇ ਭਟਕਣ ਤੋਂ ਬਾਅਦ ਇਹ ਦੇਹੀ ਹੈ ਜਿਹੜੀ ਭਾਈ ਮਿਲੀ ਹੈ। ਇਹਨਾਂ ਜੂਨਾਂ ਦੇ ਵਿੱਚ ਜੇ ਸਤਿਗੁਰੂ ਤੋਂ ਪੁੱਛੀਏ ਵੀ ਸਤਿਗੁਰੂ ਜੀ ਅਸੀਂ ਬਸ ਇਹੀ ਕੁਝ ਬਣਦੇ ਰਹੇ ਵੀ ਕਦੇ ਪੰਛੀ ਬਣ ਗਏ, ਕਦੇ ਪਸ਼ੂ ਬਣ ਗਏ, ਕਦੇ ਹਨਾ ਵੀ ਆਪ ਸੱਪ ਵਗੈਰਾ ਬਣਦੇ ਰਹੇ। ਨਹੀਂ, ਸਤਿਗੁਰ ਕਹਿੰਦੇ ਹੋਰ ਵੀ ਕੁਝ ਬਣਦਾ ਰਿਹਾ। ਕਬੀਰ ਸਾਹਿਬ ਜੀ ਦਾ ਇੱਕ ਵਚਨ ਸੁਣੋ, ਅਸਥਾਵਰ ਜੰਗਮ ਕੀਟ ਪਤੰਗਾ। ਅਸਥਾਵਰ ਇੱਕ ਥਾਂ ਤੇ ਖੜਨ ਵਾਲੇ ਰੁੱਖ ਬਨਸਪਤੀ, ਗੱਲ ਉੱਥੇ ਆਵੇਗੀ ਵਿੱਚ ਹੋਰ ਵੀ ਬਣਦੇ ਰਹੇ। ਕੀਟ ਪਤੰਗਾ, ਕੀੜੇ ਪਤੰਗੇ ਬਣੇ। ਅਨਕ ਜਨਮ ਕੀਏ ਬਹੁ ਰੰਗਾ, ਅਨੇਕਾਂ ਕਿਸਮਾਂ ਦੇ ਵਿੱਚ ਬਣਦੇ ਰਹੇ, ਅਨੇਕਾਂ ਜਨਮ ਇਹਨਾਂ ਵਿੱਚੋਂ ਲਏ ਅਸੀਂ। ਫਿਰ ਸਤਿਗੁਰ ਕੀ ਕਹਿੰਦੇ? ਐਸੇ ਘਰ ਹਮ ਬਹੁਤ ਵਸਾਏ, ਜਬ ਹਮ ਰਾਮ ਗਰਭ ਹੋਏ ਆਏ। ਆ ਇਸ ਤਰ੍ਹਾਂ ਦੇ ਘਰ, ਘਰ ਸਮਝ ਗਏ ਨਾ ਹੁਣ ਆਹ ਜੂਨਾ, ਇਸ ਤਰ੍ਹਾਂ ਦੇ ਘਰ ਅਸੀਂ ਬਹੁਤ ਵਸਾ ਚੁੱਕੇ ਹਾਂ। ਕਬੀਰ ਸਾਹਿਬ ਕਹਿੰਦੇ, ਕਬੀਰ ਸਾਹਿਬ ਨੂੰ ਦੇਖੋ ਆਪਣੀ ਗਿਆਨ ਬ੍ਰਹਮ ਗਿਆਨੀ ਨੇ, ਕਹਿੰਦੇ ਇਹੋ ਜਿਹੇ ਘਰ ਤਾਂ ਅਸੀਂ ਪਤਾ ਨਹੀਂ ਕਿੰਨੇ ਵਸਾ ਲਏ, ਕਿੰਨੀਆਂ ਜੂਨਾਂ ਵਿੱਚੋਂ ਸਤਿਗੁਰੂ ਜੀ ਲੰਘ ਕੇ ਆਏ ਆ।
ਐਸੇ ਘਰ ਹਮ ਬਹੁਤ ਵਸਾਏ ਜਬ ਹਮ ਰਾਮ, ਹੇ ਪ੍ਰਭੂ ਜੀ, ਰਾਮ ਦਾ ਭਾਵ ਹੈ ਇੱਥੇ ਸੰਬੋਧਨ, ਗਰਭ ਹੋਏ ਆ ਜੂਨਾਂ ਦੇ ਵਿੱਚੋਂ ਲੰਘ ਕੇ ਇੰਨੇ ਘਰ ਅਸੀਂ ਬਹੁਤ ਵਸਾ ਚੁੱਕੇ ਹਾਂ। ਕਬਹੂ ਜਤੀ ਤਪੀ ਬ੍ਰਹਮਚਾਰੀ, ਜਤੀ ਵੀ ਬਣੇ, ਤਪੀ ਵੀ ਬਣੇ, ਤਪੀਏ ਵੀ ਬਣੇ, ਹਨਾ, ਬ੍ਰਹਮਚਾਰੀ ਵੀ ਬਣੇ। ਹੋਰ ਦੱਸੋ, ਹੁਣ ਦੇਖੋ ਪਸ਼ੂ ਪੰਛੀਆਂ ਤੋਂ ਥੋੜ੍ਹਾ ਜਿਹਾ ਅੱਗੇ ਆਓ, ਆ ਵੀ ਬਣੇ ਆ ਕਈ ਵਾਰ। ਕਬਹੂ ਰਾਜਾ ਛਤਰਪਤ, ਰਾਜੇ ਵੀ ਬਣੇ, ਕਬਹੂ ਭਿਖਾਰੀ, ਭਿਖਾਰੀ ਵੀ ਬਣੇ ਕਈ ਵਾਰ ਆਪਾਂ। ਉਹ ਵੱਖਰੀ ਗੱਲ ਹੈ, ਆਸ ਭਿਖਾਰੀ ਵੈਸੇ ਆਪਾਂ ਸਾਰੇ ਭਿਖਾਰੀ ਹੀ ਆ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਤੂੰ ਦਾਤਾ, ਅਸੀਂ ਭਿਖਾਰੀ ਆ, ਉਹ ਵੱਖਰੀ ਗੱਲ ਹੈ। ਪਰ ਆ ਇਸ ਤਰ੍ਹਾਂ ਮੰਗਣ ਵਾਲੀ ਭਿਖਾਰੀ ਬਣੇ ਅਸੀਂ ਕਿੰਨੀਆਂ ਜੂਨਾਂ ਦੇ ਵਿੱਚ, ਰਾਜੇ ਵੀ ਬਣੇ। ਇਹ ਨਾ ਸਮਝੋ ਵੀ ਇੱਥੇ ਪਤਾ ਨਹੀਂ ਅੱਜ ਆਪਾਂ ਕਿਹੜੀ ਆਪਾਂ ਕਿਸ ਘਰੇ ਜਨਮ ਲਿਆ, ਹੋ ਸਕਦਾ ਅਸੀਂ ਰਾਜੇ ਹੁੰਦੇ, ਰਾਜੇ ਬਣੇ ਹੋਏ ਹੋਣਗੇ। ਕਬਹੂ ਰਾਜਾ ਸਤਰਪਤ ਕਬਹੂ ਭਿਖਾਰੀ। ਸਤਿਗੁਰ ਕਹਿੰਦੇ ਸਾਕਤ ਮਰੈ ਸੰਤ ਸਭ ਜੀਵੈ। ਇਹ ਸਾਕਤਾਂ ਦੇ ਵੱਸ ਦੀ ਗੱਲ ਹੈ ਅਸਲ ਵਿੱਚ। ਜੂਨਾਂ ਵਿੱਚ ਪੈਣਾ ਸਾਕਤ ਬੰਦਾ ਪੈਂਦਾ, ਮਨਮੁਖ ਬੰਦਾ ਪੈਂਦਾ, ਜਿਹੜਾ ਰੱਬ ਨਾਲੋਂ ਟੁੱਟਿਆ ਹੁੰਦਾ। ਸੰਤ ਸਭ ਜੀਵੈ, ਸੰਤ ਤਾਂ ਜਿਉਂਦੇ ਨੇ ਭਾਈ, ਉਹ ਤਾਂ ਸਦਾ ਹੀ ਜਿਉਂਦੇ ਨੇ। ਗਿਆਨੀ ਜੀਵੈ ਸਦਾ ਸਦਾ ਸੁਰਤੀ ਹੀ ਪਤ, ਉਹ ਤਾਂ ਸਦੀ ਜਿਉਂਦੇ ਨੇ। ਉਹ ਜੇ ਸਰੀਰ ਕਰਕੇ ਚਲੇ ਜਾਣ ਉਹ ਫੇਰ ਵੀ ਜਿਉਂਦੇ ਨੇ। ਪਰ ਅਸੀਂ ਜਿਹੜੇ ਨੇ ਰੱਬ ਨਾਲੋਂ ਟੁੱਟਿਆ ਮਨੁੱਖ ਆ ਜਿਹੜਾ, ਇਹ ਜੂਨਾਂ 'ਚ ਭਟਕਦਾ ਹੈ। ਸਾਕਤ ਮਰੈ ਸੰਤ ਸਭ ਜੀਵੈ, ਰਾਮ ਰਸਾਇਣ ਰਸਨਾ ਪੀਵੈ। ਉਹ ਤਾਂ ਰਸ ਪੀਂਦੇ ਨੇ, ਉਹ ਤਾਂ ਪਰਮਾਤਮਾ ਦਾ ਅੰਮ੍ਰਿਤ ਛਕਦੇ ਨੇ। ਅੰਮ੍ਰਿਤ ਪੀਣ ਵਾਲਾ ਅਮਰ ਹੋ ਜਾਂਦਾ ਹੈ, ਉਹ ਜੂਨਾਂ 'ਚ ਨਹੀਂ ਪੈਂਦਾ ਭਾਈ। ਕਹੋ ਕਬੀਰ ਅਬ ਕਿਰਪਾ ਕੀਜੈ। ਕਬੀਰ ਸਾਹਿਬ ਕਹਿੰਦੇ ਹੁਣ ਕਿਰਪਾ ਕਰਨਾ, ਅਸੀਂ ਬੇਨਤੀ ਕਰਨੀ ਸਤਿਗੁਰੂ ਜੀ, ਆਹ ਕੁਝ ਚੋਂ ਲੰਘ ਕੇ ਆਏ ਆ, ਜਨਮ ਜਨਮ ਭਰਮਤ ਫਿਰਿਓ, ਹੁਣ ਆਪ ਕਿਰਪਾ ਕੀ, ਹਾਰ ਪਰੇ ਅਬ ਪੂਰਾ ਦੀਜੈ। ਅਸੀਂ ਹਾਰ ਟੁੱਟ ਕੇ ਜੂਨਾਂ ਚੋਂ ਲੰਘ ਕੇ ਆ ਹੁਣ ਤੇਰੀ ਸ਼ਰਨੀ ਆ ਗਏ, ਮਨੁੱਖਾ ਜਨਮ ਤੂੰ ਸਾਨੂੰ ਦੇ ਦਿੱਤਾ, ਹੁਣ ਚਰਨਾਂ ਨਾਲ ਲਾ ਕੇ ਰੱਖੀ। ਬਸ ਇਹ ਬੇਨਤੀ ਅਸੀਂ ਕਰਨੀ ਹੈ। ਕਬੀਰ ਸਾਹਿਬ ਤਾਂ ਲੱਗੇ ਹੋਏ ਨੇ ਚਰਨਾਂ ਨਾਲ, ਧਿਆਨ ਰੱਖਿਓ, ਉਹ ਤਾਂ ਜੁੜੀ ਹੋਈ ਰੂਹ ਹੈ, ਉਹਨਾਂ ਦਾ ਤਾਂ ਰੱਬ ਨਾਲ ਇੱਕ ਮੇਲ ਹੋਇਆ ਪਿਆ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕੈ ਪਛਾਨੀ। ਉਹਨਾਂ ਦਾ ਤਾਂ ਰੱਬ ਦੇ ਵਿੱਚ ਫਰਕ ਕੋਈ ਨਹੀਂ, ਠੀਕ ਆ, ਉਹ ਸਰੀਰ ਦੇ ਵਿੱਚ ਨੇ। ਰਾਮ ਕਬੀਰਾ ਏਕ ਭਏ ਹੈ, ਉਹ ਤਾਂ ਇੱਕੋ ਹੋ ਚੁੱਕੇ ਨੇ। ਗੱਲ ਤਾਂ ਸਾਡੀ ਹੈ, ਅਸੀਂ ਬੇਨਤੀ ਹੈ, ਸਾਨੂੰ ਕਿਹਾ ਸਤਿਗੁਰੂ ਜੀ ਨੂੰ, ਆਪ ਕਬੀਰ ਸਾਹਿਬ ਕਹਿੰਦੇ ਭਾਈ ਬੇਨਤੀ ਕਰਿਆ ਕਰ। ਹੋਰ ਸੁਣੋ ਆਪਾਂ ਇੱਕ ਵਚਨ ਹੋਰ ਆਉਂਦਾ ਪਾਤਸ਼ਾਹ ਜੀ ਦਾ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਕਹਿੰਦੇ ਕਤ ਕੀ ਮਾਈ ਬਾਪ ਕਤ ਕੇਰਾ ਕਿਦੂ ਥਾਮੋ ਹਮ ਆਈ। ਕਈਆਂ ਦੇ ਮਾਤਾ, ਆ ਮਾਤਾ ਤੋਂ ਜਿਹਦੇ ਤੋਂ ਜਨਮ ਲਿਆ, ਜਿਹਦੇ ਪਿਓ ਤੋਂ ਜਨਮ ਲਿਆ, ਪਤਾ ਨਹੀਂ ਕਿੰਨੇ ਵਾਰੀ ਲਿਆ।
ਕਿੰਨੇ ਵਾਰੀ ਇਹ ਸਾਡੀ ਮਾਤਾ ਬਣੀ ਹੋਵੇਗੀ, ਪਿਓ ਬਣਿਆ ਹੋਵੇਗਾ। ਕਤ ਕੀ ਮਾਈ ਬਾਪ ਕਤ ਕੇਰਾ, ਕਿੱਦੋਂ ਥਾਮੋਂ ਆਏ, ਕਿੱਥੋਂ ਆਏ ਆ, ਪਤਾ ਨਹੀਂ ਕਿੰਨੀਆਂ ਜੂਨਾਂ ਵਿੱਚ ਕਿੱਥੋਂ ਕਿੱਥੋਂ ਆਏ ਆ। ਆਗਨ ਬਿੰਬ ਜਲ ਭੀਤਰ ਨਿਪਜੇ, ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ ਉਪਾਏ ਮੇਰੇ ਸਾਹਿਬਾ ਕੌਣ ਜਾਣੈ ਗੁਣ ਤੇਰੇ। ਕਹੇ ਨਾ ਜਾਣੀ ਔਗਣ, ਮੇਰੇ ਵਿੱਚ ਔਗਣ ਇੰਨੇ ਨੇ ਵੀ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ, ਤੇਰੇ ਵਿੱਚ ਗੁਣ ਇੰਨੇ ਨੇ ਤੇ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ। ਹੁਣ ਧਿਆਨ ਰੱਖੋ ਫਰਕ ਕਿੰਨਾ ਤੇ ਸਾਡਾ ਤੇ ਰੱਬ ਦੇ ਵਿੱਚ। ਅਸੀਂ ਤਾਂ ਨਾਮ ਜਪਣਾ, ਅਸੀਂ ਔਗਣਾਂ ਦੇ ਭਰੇ ਹੋਏ ਹਾਂ, ਔਗਣਾਂ ਦੇ ਭਰੇ ਹੋਏ ਰੱਬ ਨੂੰ ਜਪਾਂਗੇ, ਔਗਣ ਗੁਣਾਂ ਵਿੱਚ ਕਨਵਰਟ ਹੋ ਜਾਣਗੇ, ਸਾਡੇ ਅੰਦਰ ਗੁਣ ਆਉਣਗੇ, ਤਾਂ ਨਾਮ ਜਪਣਾ। ਨਾਮ ਹੀ ਗੁਣ ਨੇ, ਧਿਆਨ ਰੱਖੋ। ਆ ਜਿੰਨੀ ਬਾਣੀ ਆਪਾਂ ਪੜ੍ਹਦੇ ਹਾਂ ਇਹ ਸਾਰੀ ਗੁਣ ਹੀ ਨੇ ਨਾ। ਗੁਣਾਂ ਨਾਲ ਬੰਦਾ ਭਰਪੂਰ ਹੋ ਜਾਂਦਾ ਹੈ। ਗੁਣ ਕਹਿ ਗੁਣੀ ਸਮਾਣਿਆ, ਗੁਣ ਕਹਿੰਦਾ ਕਹਿੰਦਾ, ਗੁਣ ਗਾਉਂਦਾ ਗਾਉਂਦਾ ਇੱਕ ਦਿਨ ਗੁਣੀ ਬਣ ਜਾਂਦਾ, ਗੁਣਾਂ ਵਿੱਚ ਸਮਾ ਜਾਂਦਾ ਬੰਦਾ, ਫਿਰ ਰੱਬ ਦਾ ਰੂਪ ਬਣ ਜਾਂਦਾ। ਫਿਰ ਹਰ ਜਨ ਹਰ ਅੰਤਰ ਨਹੀਂ, ਨਾਨਕ ਸਾਚੀ ਜਾਣ। ਬਸ ਆਹ ਅਵਸਥਾ ਬਣ ਜਾਂਦੀ ਹੈ ਭਾਈ। ਹੁਣ ਔਗਣਾ ਕਰਕੇ ਜੂਨਾਂ 'ਚ ਪਏ ਆ ਵੀ ਔਗਣੀ ਵਾਲੇ ਨੇ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ। ਉੱਥੇ ਫੇਰ ਆ ਗਈ, ਕਿੰਨੇ ਰੁੱਖ ਬਣੇ ਕਈ ਵਾਰ ਹੈ, ਕਿਤਨੇ ਪਸ਼ੂ ਬਣੇ ਕਿੰਨੇ ਵਾਰ, ਕਿੰਨੇ ਵਾਰ ਬਣੇ ਹੋਏ। ਕੇਤੇ ਰੁੱਖ ਬਿਰਖ ਹਮ ਚੀਨੇ, ਕੇਤੇ ਪਸ਼ੂ ਉਪਾਏ, ਕੇਤੇ ਨਾਗ ਕੁੱਲੀ ਮੈਂ ਆਏ, ਕੇਤੇ ਪੰਖ ਉਡਾਏ। ਬਾਰੀ ਬਾਰੀ ਸ਼ਬਦ ਤਾਂ ਬਾਣੀ ਆਉਂਦਾ ਹੀ ਹੈ ਨਾ। ਉਹ ਪੰਚ ਪਾਤਸ਼ਾਹ ਦਾ ਸ਼ਬਦ ਸੀਗਾ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਤਾਂ ਇੱਕੋ ਹੀ ਨੇ, ਭਾਵ ਅਰਥ ਵੀ ਇੱਕੋ ਹੀ ਹੈ, ਪਰ ਸਾਨੂੰ ਵਾਰੀ-ਵਾਰੀ ਸੰਬੋਧਨ ਕੀਤਾ, ਵਾਰੀ-ਵਾਰੀ ਸਮਝਾਇਆ ਵੀ ਬੰਦਾ ਸਮਝ ਜਾਵੇ ਕਿਤੇ, ਇੱਕ ਵਾਰੀ ਨਾਲ ਤਾਂ ਸਮਝਣ ਵਾਲੇ ਹੈ ਹੀ ਨਹੀਂ ਅਸੀਂ, ਕਿਉਂਕਿ ਢੀਠ ਹੋਏ ਪਏ ਆ ਨਾ, ਇੱਕ ਵਾਰੀ ਸਮਝਣ ਵਾਲੇ ਨਹੀਂ, ਵਾਰੀ-ਵਾਰੀ ਸੁਚੇਤ ਕੀਤਾ ਸਾਨੂੰ ਬਾਣੀ ਨੇ। ਕੇਤੇ ਨਾਗ ਕੁੱਲੀ ਮੈਂ ਆਏ, ਕੇਤੇ ਪੰਖ ਉਡਾਏ, ਤੇ ਉਹ ਬਾਕੀ ਸਾਰਾ ਸ਼ਬਦ ਤੁਸੀਂ ਪੜ੍ਹੋ ਤੇ। ਸੋ ਗੱਲ ਤਾਂ ਸਾਰੀ ਹੈ ਵੀ ਔਗਣਾ ਕਰਕੇ ਅਸੀਂ ਭਰਮਦੇ ਹਾਂ, ਕਿੰਨਿਆਂ ਜੂਨਾਂ ਦੇ ਵਿੱਚ ਭਟਕੇ। ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ।
ਤਰਾਸ।
ਕਿੰਨੇ ਵਾਰੀ ਇੱਕ ਭਗਤ ਭਾਈ ਗੁਰਦਾਸ ਜੀ ਦੀ ਪੌੜੀ ਆਉਂਦੇ, ਉਹਦੇ ਵਿੱਚ ਹੀ ਲਿਖਿਆ ਪਿਆ, ਜੁਗ ਜੁਗ ਮੇਰ ਸਰੀਰ ਕਾ ਬਾਸਨਾ ਬੱਧਾ ਆਵੈ ਜਾਵੈ। ਇਹ ਵਾਸਨਾ ਦੇ ਬੱਧੇ ਅਸੀਂ ਜਨਮ ਲੈਂਦੇ ਹਾਂ। ਜੋ ਬੰਦੇ ਦੇ ਅੰਤ ਵੇਲੇ ਚਿੱਤ ਵਿੱਚ ਰਹਿ ਜਾਂਦਾ ਨਾ, ਚਿੱਤ ਵਿੱਚ ਜੋ ਕੁਝ ਰਹਿ ਜਾਂਦਾ ਬਸ ਬੰਦਾ ਉਸੇ ਰਾਹ ਹੀ ਚਲਾ ਜਾਂਦਾ। ਫਿਰ ਉਹ ਵਾਸਨਾ ਕਰਕੇ ਜਨਮ ਹੁੰਦਾ, ਧਿਆਨ ਰੱਖੋ। ਉਹ ਵਾਸਨਾ ਕਿਹੜੀ ਹੈ, ਉਹਨੂੰ ਭਗਤ ਤਰਲੋਚਨ ਜੀ ਨੇ ਸਾਡੇ ਸਾਹਮਣੇ ਸ਼ਬਦ ਵਿੱਚ ਰੱਖਿਆ। ਉਹ ਕਹਿੰਦੇ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੇ ਮਰੈ, ਸਰਪ ਜੋਨ ਬਲ ਬਲ। ਆਹ ਵਾਸਨਾ ਪੈ ਗਈ ਅੰਦਰ। ਵਾਸਨਾ ਕਾਹਦੀ ਹੋ ਗਈ?
ਲక్ష్ਮੀ ਇਕੱਠਾ ਕਰਨ ਦੀ, ਲక్ష్ਮੀ ਦੀ ਪੂਜਾ। ਅੰਤਕਾਲ ਜੋ ਲక్ష్ਮੀ ਸਿਮਰੈ, ਸਿਮਰਨ ਕਰਨਾ, ਧਿਆਨ ਰੱਖੋ, ਲక్ష్ਮੀ ਪੈਸਾ ਇਕੱਠਾ ਕਰਨਾ ਮਾੜੀ ਗੱਲ ਨਹੀਂ ਹੈ। ਕਿਸੇ ਦੀ ਪੂਜਾ ਕਰੀ ਜਾਣੀ, ਪੂਜਾ ਕਿਹਦੇ ਕਰਨੀ ਆ ਵੀ ਹਰ ਵਕਤ ਉਸ ਨੂੰ ਧਿਆਉਣਾ, ਉਸੇ ਦੀ ਯਾਦ ਵਿੱਚ, ਇੱਥੇ ਵੀ ਉਹਦੀ ਯਾਦ, ਘਰੇ ਵੀ ਉਹਦੀ ਯਾਦ, ਬਾਹਰ ਵੀ ਉਹਦੀ ਯਾਦ, ਕਿਤੇ ਘਰੇ ਵਿਆਹ ਸ਼ਾਦੀ 'ਚ ਜਾਂਦੇ ਹਾਂ ਉਹਦੀ ਵੀ ਯਾਦ, ਕਿਤੇ ਭੋਗ 'ਤੇ ਜਾਂਦੇ ਹਾਂ ਫਿਰ ਵੀ ਉਹਦੀ ਯਾਦ, ਕਿ ਗੁਰਦੁਆਰੇ ਆਉਂਦੇ ਹਾਂ ਫਿਰ ਵੀ ਉਹਦੀ ਯਾਦ, ਸਿਮਰਨ ਹੀ ਉਸੇ ਦਾ ਹੋਇਆ ਪਿਆ। ਸਤਿਗੁਰ ਕਹਿੰਦੇ ਧਿਆਨ ਰੱਖੀ, ਅੰਤ ਵਿੱਚ ਇਹਦੇ ਮੂੰਹ ਦੇ ਵਿੱਚੋਂ ਵਾਹਿਗੁਰੂ ਨਹੀਂ ਨਿਕਲੇਗਾ, ਬਸ ਲక్ష్ਮੀ ਹੀ ਨਿਕਲੇਗੀ। ਤੇ ਫਿਰ ਕਿੱਥੇ ਜਾਊਗਾ? ਸਰਪ ਜੋਨ ਬਲ ਬਲ ਅਵਤਰੈ, ਅਵਤਾਰ ਹੋ ਜਾਵੇਗਾ। ਭਾਵ ਕੀ ਇਹਦਾ ਜਨਮ ਹੋ ਜੂ ਫਿਰ ਕਾਹਦੇ 'ਚ? ਸੱਪ ਦੀ ਜੂਨੀ। ਇਹ ਗੱਲਾਂ ਮਿਥਿਆਸ ਨਹੀਂ ਹੈ, ਇਤਿਹਾਸ ਹੈ। ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਹੈ। ਗੁਰੂ ਤੋਂ ਪੁੱਛੀਏ ਵੀ ਸਤਿਗੁਰੂ ਜੀ ਕਿਹੜੀ ਜੂਨੀ ਵਿੱਚ ਪਵਾਂਗੇ, ਸਤਿਗੁਰੂ ਨੇ ਸਾਨੂੰ ਦੱਸ ਦਿੱਤਾ। ਆ ਆ ਆ ਹੈ ਭਾਈ ਵਾਸਨਾ ਬੱਧਾ ਆਵੈ ਜਾਵੈ। ਫਿਰ ਹੋਰ ਵੀ ਬਚਨ ਆਉਂਦੇ ਨੇ, ਅੰਤ ਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਬੇਸਵਾ ਜੋਨ ਬਲ ਬਲ ਉਤਰੈ। ਅੰਤ ਕਾਲ ਜੋ ਲੜਕੈ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਸੂਕਰ ਜੋਨ ਬਲ ਬਲ ਉਤਰੈ। ਐਸੀ ਚਿੰਤਾ ਮਹਿ ਜੇ ਮਰੈ। ਸਤਿਗੁਰ ਕਹਿੰਦੇ ਅੰਤ ਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ, ਪ੍ਰੇਤ ਬਣਦਾ। ਫਿਰ ਹੁਣ ਧਿਆਨ ਰੱਖੋ, ਸਤਿਗੁਰੂ ਜੀ ਕੋਈ ਹੋਰ ਵੀ ਖੇਡ ਹੈ ਵੀ ਅਸੀਂ ਇਹਨਾਂ ਚੋਂ ਨਿਕਲ ਜਾਈਏ? ਸਤਿਗੁਰ ਕਹਿੰਦੇ ਹਾਂ। ਭਗਤ ਤਰਲੋਚਨ ਜੀ ਅੰਤ ਵਾਲੇ ਪੰਕਤੀ ਵਿੱਚ ਕਹਿੰਦੇ ਅੰਤ ਕਾਲ ਜੋ ਨਾਰਾਇਣ ਸਿਮਰੈ, ਰੱਬ ਦਾ ਸਿਮਰਨ ਕਰਦਾ। ਅੰਤ ਵਾਲ ਉਹਦੇ ਮੂੰਹ ਦੇ ਵਿੱਚੋਂ ਰੱਬ ਦੀ ਇਬਾਦਤ ਨਿਕਲਦੀ ਹੈ, ਰੱਬ ਦਾ ਨਾਂ ਲੈਂਦਾ ਲੈਂਦਾ ਜਾਂਦਾ ਹੈ, ਹਨਾ, ਰੱਬ ਦਾ ਨਾਂ ਲੈਂਦਾ ਲੈਂਦਾ। ਪਰ ਰੱਬ ਦਾ ਨਾਂ ਤਾਂ ਉਸੇ ਦੇ ਅੰਦਰੋਂ ਹੀ ਆਊਗਾ ਨਾ ਜਿਹਨੇ ਪਹਿਲਾਂ ਜਪਿਆ ਹੋਇਆ। ਅੰਤ ਕਾਲ ਜੋ ਨਾਰਾਇਣ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਪੀਤੰਬਰ ਬਦਤ ਤਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੈ ਹਿਰਦੈ ਬਸ ਬਸ ਉਹ ਤਾਂ ਮੁਕਤੀ ਹੋ ਗਿਆ ਰੱਬ ਦੇ ਘਰ ਵਿੱਚ, ਬੰਧਨਾਂ ਤੋਂ ਮੁਕਤ ਹੋ ਗਿਆ। ਹੁਣ ਜੂਨਾਂ 'ਚ ਥੋੜਾ ਪੈ ਜਾਊਗਾ, ਦੇਵਤਾ ਬਣ ਗਿਆ, ਅੰਦਰ ਦੀਆਂ ਵਿਚਾਰਾਂ ਪਵਿੱਤਰ ਹੋ ਗਈਆਂ। ਹੁਣ ਜੂਨਾਂ ਵਿੱਚ ਨਹੀਂ, ਜੂਨਾਂ 'ਚ ਤਾਂ ਔਗਣਾ ਕਰਕੇ ਹੈ, ਵਾਸਨਾ ਕਰਕੇ ਹੈ। ਜੁਗ ਜੁਗ ਮੇਰ ਸਰੀਰ ਕਾ ਵਾਸਨਾ ਬੱਧਾ ਆਵੈ ਜਾਵੈ, ਫਿਰ ਫਿਰ ਫੇਰ ਵਟਾਈ ਹੈ, ਫਿਰਦਾ ਫਿਰਦਾ ਕਦੇ ਫਿਰ ਜੂਨਾਂ ਨੂੰ ਵਟਾਉਂਦਾ ਹੈ, ਸਰੀਰ ਵਟਾਉਂਦਾ ਹੈ, ਕਿਤੇ ਕੁਝ ਬਣ ਗਿਆ, ਕਿਤੇ ਕੁਝ ਬਣ ਗਿਆ। ਗਿਆਨੀ ਹੋਏ ਕੋ ਮਰਮ ਕੋ ਪਾਵੈ, ਇਹੋ ਹੀ ਗੱਲ ਨੂੰ ਕੋਈ ਗਿਆਨੀ ਬੰਦਾ ਸਮਝੇਗਾ, ਆਮ ਬੰਦੇ ਨੇ ਨਹੀਂ ਸਮਝਣਾ ਇਸ ਗੱਲ ਨੂੰ। ਉਹ ਤਾਂ ਆਖਣਗੇ ਐਵੇਂ ਬਸ ਬਾਬੇ ਤਾਂ ਐਵੇਂ ਗੱਲਾਂ ਕਰੀ ਜਾਂਦੇ, ਤਾਂ ਭਾਈ ਸਾਹਿਬ ਐਵੇਂ ਬਸ ਗੱਲਾਂ, ਇਹ ਗੱਲਾਂ ਥੋੜ੍ਹਾ ਹੁੰਦੀਆਂ ਨੇ। ਇਸ ਕਰਕੇ ਅਸੀਂ ਤਾਂ ਗੁਰੂ ਦੀ ਗੱਲ ਸੁਣਨੀ ਹੈ ਨਾ, ਅਸੀਂ ਸਿਆਣੇ ਨਹੀਂ, ਗੁਰੂ ਸਿਆਣਾ।
ਤੇ ਅਸੀਂ ਤਾਂ ਸਿਆਣਪ ਜਿਹੜੀ ਚੱਕੀ ਬੈਠੇ ਆ ਨਾ, ਇਹ ਤਾਂ ਸਾਨੂੰ ਡੋਬੂਗੀ। ਤਾਈਓ ਸਤਿਗੁਰਾਂ ਨੇ ਕਿਹਾ ਤੂੰ ਕਿਤੇ ਆਪਣੀ ਸਿਆਣਪ ਦੇ ਮਗਰ ਲੱਗ ਕੇ, ਤੂੰ ਆਪਣੇ ਸਰੀਰ ਮਗਰ, ਆਪਣੀ ਮੱਤ ਮਗਰ ਲੱਗ ਕੇ ਕਿਤੇ ਜੀਵਨ ਨਾ ਜਿਉਣ ਬਹਿ ਜੀ। ਗੁਰੂ ਦੀ ਮੱਤ ਲੈਣੀ, ਗੁਰ ਕੀ ਮੱਤ ਤੂੰ ਲੈ ਇਆਣੇ ਭਗਤ ਬਿਨਾ ਬਹੁ ਡੂਬੇ ਸਿਆਣ। ਇਸ ਕਰਕੇ ਭਾਈ ਇਹ ਜਿਹੜੀਆਂ ਜੂਨਾਂ ਦੇ ਵਿੱਚ ਭਟਕਦੇ ਆ ਨਾ, ਸਤਿਗੁਰ ਕਹਿੰਦੇ ਪਤਾ ਨਹੀਂ ਕਿੰਨੇ ਸਾਲ ਹੋ ਗਏ, ਕਈ ਜਨਮ, ਕਿੰਨੇ ਜਨਮ ਹੋ ਗਏ। ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ, ਕਹੋ ਨਾਨਕ ਹਰ ਭਜ ਮਨਾ। ਆ ਜਾ ਸਤਿਗੁਰ ਕਹਿੰਦੇ ਤੈਨੂੰ ਮੈਂ ਇਹਨਾਂ ਜੂਨਾਂ ਚੋਂ ਕੱਢਾਂ, ਤੇਰੇ ਅੰਦਰ ਜਿਹੜਾ ਮੌਤ ਦਾ ਭੈ ਹੈ ਨਾ ਇੱਕ ਉਹਨੂੰ ਵੀ ਕੱਢਾਂ। ਤੂੰ ਐਂ ਕਰ, ਹਰੀ ਦਾ ਭਜਨ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ, ਉਹਨੂੰ ਚੇਤੇ 'ਚ ਰੱਖਿਆ ਕਰ, ਜਿਹਨੇ ਤੇਰੀ ਮਨ ਬੰਤ ਬਣਾਈ, ਜਿਹਨੇ ਤੈਨੂੰ ਬਣਾਇਆ, ਤੇਰੀ ਬੰਤ ਬਣਾਈ ਹੈ, ਤੈਨੂੰ ਮਨੁੱਖਾ ਜਨਮ ਦਿੱਤਾ ਹੈ। ਨਿਰਭੈ ਪਾਵੈ ਬਾਸ, ਤੂੰ ਉਸ ਅਵਸਥਾ ਦੇ ਵਿੱਚ ਵਸੇਗਾ ਜਿੱਥੇ ਭਉ ਨਹੀਂ ਹੋਵੇਗਾ, ਇਹ ਮੌਤ ਦਾ ਭੈ ਖਤਮ ਹੋ ਜਾਂਦਾ। ਤੁਸੀਂ ਆਖੋਗੇ ਇਹੋ ਜਿਹੇ ਹੋਏ ਨੇ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜਿਨ੍ਹਾਂ ਦੇ ਇਹ ਬਚਨ ਨੇ, ਉਹਨਾਂ ਤੋਂ ਪੁੱਛ ਲਓ। ਕਸ਼ਮੀਰੀ ਪੰਡਤ ਆਏ, ਕੋਈ ਮਰਨ ਨੂੰ ਤਿਆਰ ਹੈ ਕਿਸੇ ਦੀ ਖਾਤਰ ਜੀ? ਸਰੀਰ ਦੇਣ ਵਾਸਤੇ ਤਿਆਰ ਹੋ ਗਏ, ਹੈ ਹੀ ਨਹੀਂ ਭਰਮ, ਭੈ ਹੀ ਨਹੀਂ ਹੈਗਾ ਅੰਦਰ ਵੀ ਮੌਤ ਹੈ। ਮੌਤ ਖੜੀ ਸੀ, ਧਿਆਨ ਰੱਖਿਓ ਹੁਣ, ਉਹਨੂੰ ਪਤਾ ਹੀ ਸੀਗਾ ਵੀ ਇਦੋਂ ਬਾਅਦ ਕੀ ਸ਼ਹੀਦੀ ਹੋਣੀ ਹੈ, ਜਾਣੀ ਜਾਣ ਨੇ, ਉਹ ਵੀ ਆਏ ਸੀ ਕਸ਼ਮੀਰੀ ਪੰਡਤ ਨਾ। ਦੇਖੋ ਇਹ ਗੱਲਾਂ ਕਹਿਣੀਆਂ ਹੋਰ, ਅਸੀਂ ਸਟੇਜ ਤੋਂ ਕਹਿੰਦੇ ਹਾਂ ਵੱਖਰੀ ਗੱਲ ਹੈ, ਉਹੀ ਜਿਹਾ ਜੀਵਨ ਨਹੀਂ ਹੈ, ਪਰ ਗੁਰੂ ਤੇਗ ਬਹਾਦਰ ਜੀ ਨੇ ਉਹ ਬਚਨ ਕਹੇ ਨੇ ਜਿਹੜੇ ਆਪਣੇ ਜੀਵਨ ਦੇ ਵਿੱਚ ਉਹਨਾਂ ਨੇ ਕਮਾਏ ਨੇ। ਗੁਰੂ ਅਰਜਨ ਸਾਹਿਬ ਜੀ ਤੱਤੀ ਤਵੀ ਤੇ ਪਤਾ ਸੀ ਸ਼ਹੀਦੀ ਹੋਣੀ ਹੈ, ਡਰੇ ਕੋਈ ਭੈ ਨਹੀਂ ਅੰਦਰ, ਕਿਉਂਕਿ ਉਸ ਅਵਸਥਾ ਦੇ ਵਿੱਚ ਵਸਦੇ ਪਏ ਨੇ ਜਿਸ ਅਵਸਥਾ ਦੇ ਵਿੱਚ ਡਰ ਹੀ ਨਹੀਂ ਹੈ ਮੌਤ ਦਾ। ਹੁਣ ਇਹ ਸਾਡੇ ਅੰਦਰੋਂ ਡਰ ਕੱਢਣਾ ਚਾਹੁੰਦੇ ਨੇ। ਸਤਿਗੁਰ ਕਹਿੰਦੇ ਫਿਰ ਜੇ ਡਰ ਕੱਢਣਾ ਹੈ ਤੇ ਫਿਰ ਗੁਰੂ ਨਾਲ ਜੁੜ ਜਾ, ਗੁਰੂ ਦੀ ਬਾਣੀ ਨਾਲ ਜੁੜ ਜਾ। ਗੁਰੂ ਦੀ ਬਾਣੀ ਇਹ ਆਪ ਅਡੋਲ ਹੈ ਤੇ ਤੂੰ ਵੀ ਡੋਲਣੋਂ ਹਟ ਜਾਏਗਾ, ਮੌਤ ਦਾ ਭੈ ਤੈਨੂੰ ਵੀ ਆਉਣੋਂ ਹਟ ਜੂਗਾ। ਨਹੀਂ ਓਨਾ ਚਿਰ ਸਾਨੂੰ ਮੌਤ ਦਾ ਭੈ ਭਾਈ ਹੈ ਜਿਹੜਾ ਇਹ ਸਤਾਵੇਗਾ, ਇਹ ਸਤਾਵੇਗਾ। ਇਸ ਕਰਕੇ ਬੇਨਤੀ ਕਰਿਆ ਕਰੀਏ ਸਤਿਗੁਰੂ ਜੀ, ਫਿਰਤ ਫਿਰਤ ਪ੍ਰਭ ਆਇਆ। ਪਤਾ ਨਹੀਂ ਕਿੰਨੇ ਜਨਮਾਂ ਚੋਂ ਸਤਿਗੁਰੂ ਜੀ ਤੁਸੀਂ ਮਨੁੱਖਾ ਜਨਮ ਦਿੱਤਾ ਨਾ, ਮੈਂ ਹੁਣ ਤੁਹਾਡੀ ਸ਼ਰਨ ਆ ਗਿਆ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ।
ਸ਼ਰਨਾਏ ਬੇਨਤੀ ਲਾਏ।
ਆਪਣੀ ਭਗਤੀ ਬਸ ਆਹ ਬੇਨਤੀ ਕਰੇ ਸਤਿਗੁਰੂ ਜੀ, ਹੁਣ ਆਪਣੀ ਭਗਤੀ ਲਾ ਲਓ, ਭਗਤੀ ਤੋਂ ਬਿਨਾਂ ਇਹ ਜੂਨਾਂ ਚੋਂ ਖਹਿੜਾ ਛੁੱਟਣ ਵਾਲਾ ਨਹੀਂ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ, ਆਨ ਸਗਲ ਵਿਧ ਕਾਮ ਨਾ ਆਵੈ।
ਹੋਰ ਕੋਈ ਵਿਧੀ ਕੰਮ ਆਉਣ ਵਾਲੀ ਨਹੀਂ, ਧਿਆਨ ਰੱਖਿਓ, ਇੱਕ ਸਿਮਰਨ ਤੋਂ ਬਿਨਾਂ। ਸੋ ਇਹ ਸਤਿਗੁਰਾਂ ਦਾ ਜੋ ਆਪਾਂ ਸ਼ਲੋਕ ਸਰਵਣ ਕੀਤਾ, ਇਹ ਹੈ ਭਾਈ ਅਸੀਂ ਪਤਾ ਨਹੀਂ ਕਿੰਨੀਆਂ ਜੂਨਾਂ ਦੇ ਵਿੱਚ ਭਟਕ ਕੇ ਆਏ ਹਾਂ, ਹੁਣ ਸਮਾਂ ਮਿਲਿਆ ਉਹਨਾਂ ਤੋਂ ਛੁਟਕਾਰਾ ਪਾਉਣ ਦਾ, ਤੇ ਜੇ ਗੁਰੂ ਦੇ ਲੜ ਲੱਗ ਕੇ ਇਹ ਛੁਟਕਾਰਾ ਹੋ ਸਕਦਾ, ਨਹੀਂ ਤਾਂ ਫਿਰ ਧਿਆਨ ਰੱਖੋ ਦੁਬਾਰੇ ਫਿਰ ਗੇੜ ਸ਼ੁਰੂ ਹੈ, ਸ਼ੁਰੂ ਹੈ, ਧਿਆਨ ਰੱਖਿਓ। ਬੰਦਾ ਆ ਜਾਂਦਾ, ਮਰ ਜਾਂਦਾ। ਗਾਵੈ ਕੋ ਜੀ ਲੈ ਫਿਰ ਦੇ। ਪਰਮਾਤਮਾ ਨੂੰ ਉਹ ਕਹੀਏ ਇਸ ਤਰ੍ਹਾਂ ਹੀ ਆਉਂਦੇ ਆ ਨਾ ਵੀ ਸਤਿਗੁਰੂ ਜੀ ਕਈਆਂ ਦੇ ਸਰੀਰਾਂ ਦੇ ਵਿੱਚੋਂ ਜਿੰਦ ਕੱਢ ਲੈਣਾ ਤੇ ਇੱਕ ਚੋਂ ਕੱਢ ਲੈਣਾ, ਦੂਜੀ ਚ ਪਾ ਦੇਣਾ, ਹਨਾ। ਗਾਵੈ ਕੋ ਸਾਜ ਕਰੇ ਤਨ ਖੇਹ, ਸਾਜ ਦਿੰਨਾ ਖੇਹ ਕਰ ਦਿੰਦਾ। ਦੇਖੋ ਕਿਵੇਂ ਕਰਦਾ ਪਰਮਾਤਮਾ, ਜੂਨ ਇੱਕ ਚੋਂ ਕੱਢਿਆ ਦੂਜੇ ਚ। ਇਹ ਕੋਈ ਟਕਿਆ ਨਹੀਂ ਹੈ ਵੀ ਪਹਿਲਾਂ ਉੱਥੇ ਇਕੱਠੀਆਂ ਕਰ ਲਿਆ ਵੀ ਹੌਲੀ ਹੌਲੀ ਕਿਸੇ 'ਚ ਪਾਉਣਾ ਨਹੀਂ, ਉਹਦਾ ਸਿਸਟਮ ਹੀ ਹੈ ਆਟੋਮੈਟਿਕਲ ਸਿਸਟਮ। ਕੰਪਿਊਟਰ 'ਚ ਆਪਾਂ ਦੇਖਦੇ ਹਾਂ ਨਾ, ਨਾਲ ਦੀ ਨਾਲ ਕੋਈ ਨਾ ਚੀਜ਼ ਉਸੇ ਟਾਈਮ ਹੀ ਐਡ ਹੋ ਜਾਂਦੀ ਹੈ, ਸੇਵ ਹੋ ਜਾਂਦੀ ਹੈ। ਇਹ ਤਾਂ ਕੰਪਿਊਟਰ ਤਾਂ ਬਾਅਦ 'ਚ ਬਣੇ ਨੇ, ਉਹ ਕੰਪਿਊਟਰ ਦੇਖੋ ਕੀ ਚੱਲਦਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ ਚ ਪਾਤੀ। ਜੁੜ ਜੁੜ ਵਿਛੜੇ, ਵਿਛੜ ਜੁੜੇ, ਜੁੜ ਜੁੜੇ। ਪਹਿਲਾਂ ਆਤਮਾ ਤੇ ਸਰੀਰ ਦਾ ਮੇਲ ਹੋਇਆ, ਜੁੜ ਗਏ ਨਾ, ਕੋਈ ਜੂਨ ਮਿਲ ਗਈ, ਫਿਰ ਵਿਛੜ ਗਏ, ਫਿਰ ਮਿਲ ਗਏ, ਫਿਰ ਕੋਈ ਫੇਰ ਜੂਨੀ ਪੈ ਗਏ। ਉਸੇ ਟਾਈਮ ਹੀ ਹਿਸਾਬ ਕਿਤਾਬ ਹੋ ਜਾਂਦਾ ਸੀ, ਉਸੇ ਟਾਈਮ ਹੀ ਸਤਿਗੁਰ ਕਹਿੰਦੇ ਜੀਵ ਜੀਵ ਮੂਏ ਮੂਏ ਜੀਵੇ। ਜਨਮ ਹੋ ਗਿਆ, ਮਰ ਗਈ, ਨਾਲ ਦੀ ਨਾਲ ਫਿਰ ਉਹ ਜਿੱਥੋਂ ਮਰ ਗਿਆ ਜਿੰਦ ਬਾਹਰ ਕੱਢ ਲਈ, ਸਰੀਰ ਖਤਮ, ਉਹ ਜਿੰਦ ਅੱਗੇ ਜਾ ਕੇ ਫੇਰ ਚੱਲ ਕੰਮ ਫੇਰ ਚੱਲ। ਇਹ ਆਤਮਾ ਮਰਨ ਵਾਲੀ ਨਹੀਂ ਹੈ, ਇਹਨੇ ਇਸੇ ਤਰ੍ਹਾਂ ਹੀ ਸਰੀਰ ਵਟਾਉਂਦੇ ਜਾਣੇ ਆ, ਇਸੇ ਤਰ੍ਹਾਂ ਹੀ ਸਰੀਰ ਕੋਈ ਵੀ ਹੈ, ਹੁਣ ਕੁੱਤੇ ਬਿੱਲੇ ਜੋ ਕੁਛ ਆਪਾਂ ਗਿਣਿਆ, ਪਸ਼ੂ ਪੰਛੀ ਜੋ ਕੁਝ ਹੈ, ਜੀਵ ਜੀਵ ਮੂਏ ਮੂਏ ਜੀਵੇ, ਫੇਰ ਜਿਉਂ ਪਿਆ। ਆਪਾਂ ਕਹਿੰਦੇ ਮਰ ਗਿਆ, ਮਰ ਗਿਆ ਨਹੀਂ ਹੈ, ਇੱਕ ਪਾਸੇ ਭੋਗ ਪਈ ਜਾਂਦਾ, ਇੱਕ ਪਾਸੇ ਜਨਮ ਹੋ ਗਿਆ ਜਾ ਕੇ, ਉੱਥੇ ਜਨਮ ਦਿਨ ਮਨਾਈ ਜਾਂਦੇ, ਇੱਥੇ ਭੋਗ ਪਈ ਜਾਂਦਾ। ਦੇਖੋ ਖੇਡ, ਜੀਵ ਜੀਵ ਮੂਏ ਮੂਏ ਜੀਵੇ, ਜੁੜ ਜੁੜ ਵਿਛੜੇ ਵਿਛੜੇ ਜੁੜੇ। ਬਸ ਇਹ ਖੇਡਾਂ ਨੇ ਭਾਈ, ਦੇਖੋ ਕਿੱਡੀਆਂ ਵੱਡੀਆਂ। ਕੇਤਿਆਂ ਕੇ ਬਾਪ, ਕੇਤਿਆਂ ਕੇ ਬੇਟੇ, ਕੇਤੇ ਹੁਣ ਚੇਲੇ ਹੋਏ। ਪਤਾ ਨਹੀਂ ਕਿੰਨਿਆਂ ਦੇ ਬਾਪ ਬਣੇ, ਕਿੰਨਿਆਂ ਦੇ ਬੇਟੇ ਬਣੇ, ਕਿੰਨੀਆਂ ਦੀਆਂ ਮਾਵਾਂ ਬਣੀਆਂ, ਕਿੰਨੀਆਂ ਦੇ ਭੈਣ ਬਣੇ, ਕਿੰਨਿਆਂ ਦੇ ਫੁੱਫੜ ਚਾਚੇ ਤਾਏ ਬਣੇ ਅਸੀਂ। ਇਹ ਖੇਡ ਕੋਈ ਅੱਜ ਦੀ ਨਹੀਂ ਹੈ, ਕਿੰਨਿਆਂ ਦੇ ਕੁਝ ਬਣੇ ਆ। ਅੱਜ ਕੋਈ ਮਾਂ ਹੈ, ਪਤਾ ਨਹੀਂ ਕੱਲ੍ਹ ਕਿਸੇ ਦੀ ਭੈਣ ਵੀ ਸੀ, ਕੱਲ੍ਹ ਕਿਸੇ ਦਾ ਪਿਓ ਵੀ ਬਣਿਆ ਹੋਊਗਾ, ਕਿਸੇ ਦਾ ਭਰਾ ਵੀ, ਚਾਚਾ ਤਾਇਆ ਵੀ ਉਹ ਬਣੀ ਹੋਊ ਭੈਣ। ਕਿਉਂਕਿ ਗੱਲ ਤਾਂ ਹੁਣ ਠੀਕ ਹੈ, ਉਹ ਇਸਤਰੀ ਰੂਪ ਵਿੱਚ ਆ ਗਈ। ਆਤਮਾ ਤਾਂ ਆਤਮਾ ਹੈ ਨਾ, ਆਤਮਾ ਦਾ ਕੋਈ ਇਸਤਰੀ ਤੇ ਪੁਲਿੰਗ ਨਹੀਂ ਹੈ, ਆਤਮਾ ਆਤਮਾ ਹੀ ਹੈ ਬਸ। ਜਿੱਥੇ ਪੈ ਗਈ ਉਹ ਠੀਕ ਹੈ, ਸਰੀਰ ਵੱਖਰੀ ਗੱਲ ਹੈ। ਸੋ ਖੇਡਾਂ ਬਹੁਤ ਡੂੰਘੀਆਂ ਨੇ ਮਹਾਰਾਜ ਦੀਆਂ। ਇਹ ਨਾ ਕਿਹਾ ਕਰੋ ਵੀ ਪਤਾ ਨਹੀਂ ਬੰਦਾ ਜੀ ਆ ਕਿੱਥੇ ਵਗ ਗਿਆ ਜੀ, ਦੇਖੀਏ ਪੁੱਛੀਏ ਕਿਸੇ ਤੋਂ। ਬਸ ਸਤਿਗੁਰੂ ਦੀ ਪੁੱਛ ਤੁਹਾਨੂੰ ਦੇ ਦਿੱਤੀ ਅੱਜ, ਇਹਨੂੰ ਨੋਟ ਕਰ ਲਓ, ਬੰਦੇ ਦਾ ਪਤਾ ਲੱਗ ਜੂ ਸਾਰੀ ਉਮਰ ਜਿਹੋ ਜਿਹੇ ਕਰਮ ਕਰਦਾ ਹੈ, ਅੰਤ ਵਿੱਚ ਉਹਦੇ ਵਿੱਚੋਂ ਉਹਦੀ ਚੇਤੇ ਵਿੱਚੋਂ ਕੀ ਨਿਕਲਦਾ, ਕਿਹੜਾ ਫੁਰਨਾ ਬਣਦਾ ਹੈ, ਬਸ ਉਹਨੂੰ ਉਸੇ ਰਾਹ ਹੀ ਲੈ ਜਾਂਦਾ। ਬਸ ਫਿਰ ਉਹ ਉਸੇ ਟਾਈਮ ਹੀ ਲੈ ਜਾਂਦਾ। ਇੱਧਰ ਬੰਦਾ ਮਰ ਜਾਂਦਾ, ਭਾਵ ਕੀ ਹੈ, ਉਹ ਸਰੀਰ ਵਿੱਚੋਂ ਆਤਮਾ ਨਿਕਲ ਜਾਂਦੀ ਹੈ, ਸਰੀਰ ਮਿੱਟੀ ਹੁੰਦਾ, ਉਹ ਆਪਾਂ ਚੱਕ ਕੇ ਕੋਈ ਅਗਨੀ ਭੇਟ ਕਰ ਦਿੰਦਾ, ਕੋਈ ਦੱਬ ਦਿੰਦਾ, ਕੋਈ ਖੂਹ 'ਚ ਸੁੱਟ ਦਿੰਦਾ, ਕੋਈ ਪਾਣੀ 'ਚ ਸੁੱਟ ਦਿੰਦਾ। ਇਹਦਾ ਇੱਕ ਤਰੀਕੇ ਹੈ ਮਿੱਟੀ ਨੂੰ ਸਮਾਪਤ ਕਰਨ ਦੇ। ਉਧਰ ਆਤਮਾ ਇੱਕ 'ਚੋਂ ਨਿਕਲੀ ਦੂਜੇ 'ਚ ਪੈ ਗਈ ਜਾ ਕੇ। ਇੱਕ ਪਾਸੇ ਉਹ ਛੋਡੇ ਵਾਲੀ ਗੱਲ ਬੈਣ ਪਈ ਜਾਂਦੇ, ਇੱਕ ਪਾਸੇ ਗੀਤ ਗਾਈ ਜਾਂਦੇ ਖੁਸ਼ੀ ਦੇ ਖੇਡਾਂ ਦੇ। ਸੋ ਇਹ ਗੱਲਾਂ ਨੇ ਸਤਿਗੁਰ ਕਹਿੰਦੇ ਇਹਦੇ ਵਿੱਚੋਂ ਬਚਣਾ ਤਾਂ ਤੇ ਕਹੋ ਨਾਨਕ ਹਰ ਭਜਨ ਨਾ ਨਿਰਭੈ ਪਾਵੈ ਹਾਂ, ਨਿਰਭੈ ਹੋ ਜਾਏਗਾ।
ਵਾਸ।
ਨਿਰਭੈ ਤਾਂ ਹੋਵੇਂਗਾ, ਸਤਿਗੁਰ ਕਹਿੰਦੇ ਜੇ ਤੂੰ ਨਿਰਭਉ ਨੂੰ ਧਿਆਵੇਂਗਾ। ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਟੂਟੀ ਜਮ ਕੀ ਆ ਜਮਾਂ ਵਾਲੀ ਫਾਂਸੀ ਖਤਮ ਹੋ ਜੂ, ਆ ਜਮਾਂ ਵਾਲਾ ਕੰਮ ਹੀ ਖਤਮ ਹੋ ਜੂ। ਨਿਰਭਉ ਜਪੈ ਸਗਲ ਭਉ ਮਿਟੈ। ਵਚਨ ਤਾਂ ਕਿੰਨੇ ਨੇ ਬਾਣੀ ਵਿੱਚ ਸਮਝਾਉਂਦੇ ਸਤਿਗੁਰੂ ਥਾਂ ਥਾਂ ਨਹੀਂ, ਪਰ ਗੱਲ ਤਾਂ ਮੰਨਣ ਦੀ ਹੈ ਭਾਈ, ਆਪਾਂ ਸਾਰੇ ਜਣੇ ਮੰਨੀਏ। ਸੋ ਆਓ ਅੱਜ ਇੱਥੇ ਵਿਚਾਰ ਇਹ ਜੋ ਸ਼ਲੋਕ ਸਤਿਗੁਰਾਂ ਦਾ ਸੀ, ਜਨਮ ਜਨਮ ਭਰਮਤ ਫਿਰਿਓ ਮਿਟਿਓ ਨਾ ਜਮ ਕੋ ਤਰਾਸ, ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਹਰੀ ਦਾ ਭਜਨ ਕਰਿਆ ਕਰੀਏ ਭਾਈ, ਕੱਢਿਆ ਕਰੀਏ ਟਾਈਮ।
ਵਾਸ।
ਤੇ ਜੇ ਫਿਰ ਜੂਨਾਂ 'ਚ ਪੈਣਾ ਫਿਰ ਤਿਆਰ ਰਹਿਓ। ਹਾਂ, ਧਿਆਨ ਫਿਰ ਨਾ ਕਹੋ ਮਹਾਰਾਜ ਮੂਹਰੇ ਅਰਦਾਸ ਕਰ ਦਾਂਗੇ, ਕੋਈ ਨਹੀਂ, ਸਾਰੀ ਉਮਰ ਮਾੜੇ ਕੰਮ ਕਰਦੀ ਐਂਡ ਤੇ ਜਾ ਕੇ ਕਹਿੰਦੇ ਕੋਈ ਨਹੀਂ ਅਰਦਾਸ ਹੋ ਜੂਗੀ। ਠੀਕ ਹੈ, ਕਿਰਪਾ ਉਹਦੀ ਹੋ ਸਕਦੀ ਹੈ, ਇਹੋ ਜਿਹੀ ਗੱਲ ਨਹੀਂ ਹੈ, ਕਿਰਪਾ ਤਾਂ ਹੈਗੀ ਆ ਉਹ, ਕਿਰਪਾ ਤਾਂ ਉਹਦੀ ਵੱਡੀ ਹੈ, ਕਰਮਾਂ ਤੋਂ ਉੱਪਰ ਹੈ ਨਾ। ਅਸੀਂ ਕਰਮਾਂ ਦੇ ਬੱਧੇ ਆਉਂਦੇ ਜਾਂਦੇ ਆ ਨਾ, ਵਾਸਨਾ ਦੇ ਬੱਧੇ ਆ, ਪਰ ਉਹ ਕਰਮ ਬਦਲਣ ਲੱਗਿਆ ਟਾਈਮ ਵੀ ਨਹੀਂ ਲਾਉਂਦਾ ਇਸ ਕਰਕੇ। ਪਰ ਅਸੀਂ ਗੁਰੂ ਦੇ ਲੜ ਜ਼ਰੂਰ ਲੱਗੀ ਭਾਈ, ਗੁਰਬਾਣੀ ਪੜ੍ਹਿਆ ਕਰੀਏ, ਆਪ ਪੜ੍ਹੀਏ, ਬੱਚਿਆਂ ਨੂੰ ਪੜ੍ਹਾਈਏ, ਫਿਰ ਅਸੀਂ ਲੋਕ ਸੁਖੀਏ ਪਰਲੋਕ ਸੇਲੇ ਨਾਨਕ ਹਰ ਪ੍ਰਭ ਆਪੇ ਮੇਲੇ। ਆਓ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਭਾਈ ਸਾਹਿਬ ਜੀ ਦਾ ਜਿਨ੍ਹਾਂ ਨੇ ਅੱਜ ਇਹ ਰਿਕਾਰਡਿੰਗ ਕੀਤੀ ਹੈ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸਤਿਗੁਰ ਕਿਰਪਾ ਕਰਨ, ਇਹਨਾਂ ਦੇ ਕੰਮਾਂ ਦੇ ਵਿੱਚ ਤਰੱਕੀਆਂ ਬਖਸ਼ਿਸ਼ ਕਰਨ। ਸਾਰੇ ਜਾਣੇ ਅਰਦਾਸ ਬੇਨਤੀ ਕਰਿਆ ਕਰੋ, ਜਦੋਂ ਵੀ ਕੋਈ ਬੰਦਾ ਸੇਵਾ ਕਰਦਾ ਹੈ, ਇੱਥੇ ਅਰਦਾਸ ਬੇਨਤੀ ਕਰਾਉਂਦਾ, ਤੇ ਸਾਡੀ ਸੰਗਤ ਦੇ ਵਿੱਚ ਹੀ ਪਰਮਾਤਮਾ ਵਸਦਾ ਹੁੰਦਾ ਹੈ, ਹਨਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਤੇ ਫਿਰ ਸੰਗਤ ਦੀ ਰੱਬ ਨੇ ਮੰਨਣੀ ਹੈ, ਤੇ ਫਿਰ ਜਿਹਨੇ ਮੰਨ ਲਈ ਤੇ ਫਿਰ ਧਿਆਨ ਰੱਖੋ, ਫਿਰ ਬਹੁਤ ਕੁਝ ਮਿਲ ਜਾਂਦਾ ਹੈ, ਭਰੋਸਾ ਰੱਖੋ। ਆਓ।